ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Guru Nanak Car Bazar Firozpur city ਵਿੱਚ ਸਵਾਗਤ ਹੈ ਤੁਹਾਡਾ। ਸੋ ਦੋਸਤੋ, ਜੇਕਰ ਤੁਸੀਂ ਵੀ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਦਾ ਬਟਨ ਦਬਾ ਲਓ ਤਾਂ ਜੋ ਕੋਈ ਵੀ ਵੀਡੀਓ ਪਾਈਏ ਤਾਂ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸੋ ਦੋਸਤੋ, ਅੱਜ ਇਸ ਵੀਡੀਓ ਨੂੰ ਸਕਿਪ ਨਾ ਕਰਿਓ, ਸਾਰੀ ਜ਼ਰੂਰ ਦੇਖਿਓ, ਕਿਉਂਕਿ Guru Nanak Car Bazar Firozpur city ਤੁਹਾਡੇ ਲਈ ਲੈ ਕੇ ਆਇਆ ਦੋ ਬੁਲਬੁਲ ਦੇ ਬੱਚੇ, ਆਲਟੋ ਕਾਰ ਮਰੂਤੀ ਸੁਜ਼ੂਕੀ ਦੀਆਂ ਦੋਨੋਂ ਵਾਈਟ ਤੇ ਬਲੈਕ ਕਲਰ, ਉਹ ਵੀ ਫਿਰੋਜ਼ਪੁਰ ਵਿੱਚ, ਫਿਰੋਜ਼ਪੁਰ ਨੰਬਰ, ਦੋਨੋਂ ਫਿਰੋਜ਼ਪੁਰ ਨੰਬਰ ਦੀਆਂ, ਬਲੈਕ ਵੀ ਤੇ ਵਾਈਟ ਵੀ। ਬਲੈਕ ਗੱਡੀ ਲੈਣ ਦੇ ਚਾਹਵਾਨ ਬਲੈਕ ਲੈ ਸਕਦੇ ਆ, ਵਾਈਟ ਗੱਡੀ ਲੈਣ ਦੇ ਚਾਹਵਾਨ ਵਾਈਟ ਲੈ ਸਕਦੇ ਆ। ਸੋ ਦੋਸਤੋ, ਜੋ ਬਲੈਕ ਆਪਣੇ ਕੋਲੇ ਗੱਡੀ ਖੜੀ ਹੈ ਆਲਟੋ 2010 ਮਾਡਲ ਹੈ, ਜੋ ਵਾਈਟ ਕਲਰ ਦੀ ਹੈ ਉਹ 8 ਮਾਡਲ ਹੈ। ਦੋਨੋਂ ਹੀ PB05 Firozpur local number ਦੀਆਂ ਗੱਡੀਆਂ ਨੇ। 2010 ਮਾਡਲ ਨੂੰ ਲਾਏ ਸ਼ਲਾਏ ਪਏ ਹੋਏ ਨੇ, ਗੱਡੀ ਬਿਲਕੁਲ ਓਕੇ ਆ, ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋ। ਵਾਈਟ ਕਲਰ ਨੂੰ ਰਿਮ ਨੇ, ਅਲਾਏ ਵੀਲ ਨਹੀਂ ਹੈਗੇ। ਇਹ ਵੀ ਗੱਡੀ ਬਿਲਕੁਲ ਓਕੇ ਆ, ਦੋਨੋਂ ਫਿਰੋਜ਼ਪੁਰ ਨੰਬਰ ਦੀਆਂ। ਵਾਈਟ ਵਾਲੀ LX ਏ, ਦੂਸਰੀ LXI ਆ, ਪਾਵਰ ਸਟੀਅਰਿੰਗ। ਸੋ ਦੋਸਤੋ, ਜੇਕਰ ਤੁਸੀਂ ਦੋਨੋਂ ਗੱਡੀਆਂ ਲੈਣੀਆਂ ਤਾਂ ਦੋਨੋਂ ਗੱਡੀਆਂ ਆਪਾਂ ਤੁਹਾਨੂੰ 2,20,000 ਚ ਜੋੜਾ ਦੇ ਦਿਆਂਗੇ। ਬਿਲਕੁਲ ਸਹੀ ਸੁਣਿਆ ਤੁਸੀਂ, 2,20,000 ਚ ਜੋੜਾ। ਸੋ ਦੋਸਤੋ, ਜੇਕਰ ਤੁਸੀਂ ਸਿੰਗਲ ਸਿੰਗਲ ਲੈਣੀ ਹੈ ਤਾਂ ਉਸ ਦਾ ਵੀ ਆਪਾਂ ਰੇਟ ਤੁਹਾਨੂੰ WhatsApp 'ਤੇ ਤੁਸੀਂ ਪੁੱਛ ਸਕਦੇ ਹੋ ਆਪਾਂ ਨੂੰ, ਕਿਉਂਕਿ ਸਿੰਗਲ ਗੱਡੀ ਥੋੜ੍ਹੀ ਜਿਹੀ ਆਪਾਂ ਬਲੈਕ ਵਾਲੀ ਜਿਹੜੀ ਕੋਸਟ ਹੈ ਮਹਿੰਗੀ ਜਾਂਦੀ, ਉਹ 10 ਮਾਡਲ ਹੈ ਔਰ ਕਲਰ ਵੀ ਬਹੁਤ ਪਿਆਰਾ ਬਲੈਕ ਹੈ ਤੇ LXI ਹੈ। ਇਹਦੇ 'ਚ ਤੁਸੀਂ ਦੇਖ ਸਕਦੇ ਹੋ ਅਲਾਏ ਵੀਲ ਪਏ ਹੋਏ ਆ, ਟਾਇਰ ਬਿਲਕੁਲ ਓਕੇ ਆ। ਸੋ ਦੋਸਤੋ, ਕੋਈ ਵੀ ਗੱਡੀ ਲੈਣ ਦੇ ਚਾਹਵਾਨ ਬਲੈਕ ਜਾਂ ਵਾਈਟ, ਸਾਡੇ ਨਾਲ ਸੰਪਰਕ ਜ਼ਰੂਰ ਕਰੋ। ਸਾਡਾ ਨੰਬਰ ਥੱਲੇ ਦਿੱਤਾ ਹੋਇਆ ਹੈ, ਉਸ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। WhatsApp 'ਤੇ ਮੈਸੇਜ ਕਰਕੇ ਵੀ ਡਿਟੇਲਸ ਵਗੈਰਾ ਫੋਟੋਸ ਮੰਗਾ ਸਕਦੇ ਹੋ ਸਾਡੇ ਕੋਲੋਂ। ਗੱਡੀਆਂ ਹੋਰ ਵੀ ਖੜੀਆਂ ਨੇ, ਪਰ ਇਸ ਵੀਡੀਓ 'ਚੋਂ ਸਿਰਫ ਆਪਾਂ ਦੋਨੋਂ ਆਲਟੋ ਦੀ ਹੀ ਗੱਲ ਕਰਾਂਗੇ, ਕਿਉਂਕਿ ਬਹੁਤ ਵੀਰਾਂ ਦੇ ਮੈਸੇਜ ਆਏ ਵੀ ਘੱਟ ਬਜਟ ਦੀਆਂ ਜੋ ਮਰੂਤੀ ਸੁਜ਼ੂਕੀ ਦੀ ਆਲਟੋ ਹੈ ਉਹ ਹਰੇਕ ਕਾਰ ਬਾਜ਼ਾਰ 'ਤੇ ਸ਼ੋਰਟੇਜ ਚੱਲ ਰਹੀ ਹੈ। ਇਸ ਕਰਕੇ ਦੋ ਗੱਡੀਆਂ ਲੈ ਕੇ ਆਏ ਹਾਂ ਆਪਾਂ। ਦੋਨੋਂ ਗੱਡੀਆਂ ਲਾਜਵਾਬ ਵਧੀਆ ਗੱਡੀਆਂ ਨੇ, ਵਾਈਟ ਤੇ ਬਲੈਕ ਦੋਨੋਂ ਕਲਰ ਵਿਕਣ ਵਾਲੇ ਆ। ਠੀਕ ਹੈ ਜੀ, ਤੁਸੀਂ ਸਾਡੇ ਕਾਰ ਬਾਜ਼ਾਰ ਤੇ ਵਿਜ਼ਿਟ ਵੀ ਕਰ ਸਕਦੇ ਹੋ, ਕੱਚਾ ਜੀਰਾ ਰੋਡ, ਨੀਅਰ DC model school, Guru Nagar ਦਾ ਗੇਟ, Guru Nanak Car Bazar, Firozpur city. ਧੰਨਵਾਦ ਦੋਸਤੋ।